ਪੰਜਾਬ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ Advisory ਜਾਰੀ ਕੀਤੀ ਗਈ ਹੈ ਤੇ ਉਸ ਦੇ ਨਾਲ ਹੀ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਦੱਸਿਆ ਗਿਆ ਕਿ ਕਿਸ ਤਰੀਕੇ ਰਾਹੀਂ ਲੋਕਾਂ ਨੂੰ ਇਸ ਤੋਂ ਬਚਣ ਦੀ ਲੋੜ ਹੈ ਜਾਂ ਕੀ ਸੁਰੱਖਿਆ ਰਹਿਣ ਦੀ ਲੋੜ ਹੈ। ਗੱਲਬਾਤ ਕਰ ਲੈਣ, ਸਾਡੇ ਨਾਲ ਡਾਇਰੈਕਟਰ ਸਾਹਿਬ ਮੌਜੂਦ ਨੇ ਮੌਸਮ ਵਿਭਾਗ ਤੋਂ। ਕਿਸ ਤਰੀਕੇ ਰਾਹੀਂ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕਿੰਨੀ ਬਾਰਿਸ਼ ਹੋਣ ਵਾਲੀ ਹੈ?
ਜ਼ਿਆਦਾਤਰ ਪੰਜਾਬ ਦੇ ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਲੁਧਿਆਣਾ ਤੇ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਚਾਂਸਿਸ ਹੈਗੇ ਆ ਕਿ ਹੈਵੀ ਰੇਨਫਾਲ ਹੋ ਸਕਦੀ ਹੈ। ਪਰ ਇੰਨੀ ਵੀ ਹੈਵੀ ਨਹੀਂ ਹੈ ਕਿ ਕੋਈ ਬਹੁਤ ਪੈਨਿਕਿੰਗ ਦੀ ਸਿਚੁਏਸ਼ਨ ਹੈਗੀ ਹੈ, ਲੇਕਿਨ ਨਾਲ ਨਾਲ ਹਿਮਾਚਲ ਅਤੇ ਉੱਤਰਾਖੰਡ 'ਚ ਵੀ ਇੱਕ ਚੰਗਾ ਮੀਂਹ ਪੈ ਰਿਹਾ, ਤਾਂ ਉਹ ਜਿਹੜੀਆਂ ਚੀਜ਼ਾਂ ਸਾਡੇ ਵੀ ਇੱਥੇ ਇੰਪੈਕਟ ਕਰਦੀਆਂ। ਔਰ ਇਹ ਜਿਹੜਾ ਮੀਂਹ ਚੱਲੂਗਾ, ਸਿਰਫ ਅੱਜ ਚੱਲੂਗਾ ਤੇ ਕੱਲ੍ਹ ਚੱਲੂਗਾ। ਉਹ ਤੋਂ ਬਾਅਦ ਫਿਰ ਬੜਾ ਸਿਗਨੀਫੀਕੈਂਟ ਚੇਂਜ ਆਏਗਾ, ਕੋਈ ਫਰਕ ਹੋ ਜਾਏਗਾ, ਰੇਨਫਾਲ ਘਟੂਗੀ ਤੇ 26 ਤੋਂ ਬਾਅਦ ਫਿਰ ਤੋਂ ਇੱਕ ਵਾਰ ਚਾਂਸਿਸ ਹੈਗੇ ਕਿ ਮੀਂਹ ਪਊਗਾ ਦੁਬਾਰਾ ਤੋਂ ਔਰ ਵਧੂਗਾ ਮੀਂਹ।
ਮਤਲਬ ਕੁੱਲ ਅੱਜ 22 ਹੈ, 23, 24, 2 ਦਿਨਾਂ ਦੇ ਵਿੱਚ ਬਾਰਿਸ਼ ਹੋਣ ਵਾਲੀ ਹੈ ਕੁਝ ਜ਼ਿਲ੍ਹਿਆਂ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ ਜਿਵੇਂ ਤੁਸੀਂ ਜ਼ਿਕਰ ਕੀਤਾ, ਫਿਰ ਬਾਰਿਸ਼ ਘਟੇਗੀ, ਫਿਰ 26 ਤੋਂ ਬਾਅਦ ਫਿਰ ਵਧੇਗੀ।
ਹਾਂ, ਦੇਖੋ, ਇਹ ਅੱਜ ਤਾਂ ਕੱਲ੍ਹ ਹੈਗੀ, ਅੱਜ 22 ਤਰੀਕ ਹੋ ਗਈ, ਕੱਲ੍ਹ 23 ਨੂੰ ਵੀ ਹੈਗਾ ਤੇ ਉਹ ਤੋਂ ਬਾਅਦ ਫਿਰ 24, 25 ਤੇ 26 ਤੱਕ ਕੁਛ ਘੱਟ ਘੱਟ ਮੀਂਹ ਹੈਗਾ ਹੈ, ਪਹਾੜਾਂ ਦੇ ਨਾਲ ਨਾਲ ਜਿਹੜੇ ਜ਼ਿਲ੍ਹੇ ਉੱਥੇ ਪਊਗਾ। ਫਿਰ ਦੁਬਾਰਾ ਤੋਂ 26 ਤੋਂ ਬਾਅਦ 27, 28, 29 ਤਰੀਕ ਨੂੰ ਫਿਰ ਤੋਂ ਮੌਨਸੂਨ ਐਕਟਿਵ ਹੋਊਗਾ ਤੇ ਮੀਂਹ ਵਧੂਗਾ।
ਹਿਮਾਚਲ ਦੇ ਵਿੱਚ ਜਿਹੜੀ ਹੋ ਰਹੀ ਬਾਰਿਸ਼ ਹੈ, ਪੰਡੋਹ ਡੈਮ ਦੇ ਗੇਟ ਵੀ ਖੋਲ੍ਹੇ ਗਏ ਨੇ, ਕੀ ਉਹਦੇ ਨਾਲ ਪੰਜਾਬ ਨੂੰ ਕੋਈ ਇਫੈਕਟ ਪਊਗਾ?
ਦੇਖੋ, ਪਾਣੀ ਜਿਹੜਾ ਹੈਗਾ, ਨਦੀਆਂ ਦਾ ਪਾਣੀ ਹਮੇਸ਼ਾ ਨੀਚੇ ਆਉਂਦਾ ਹੁੰਦਾ ਹੈ ਤੇ ਅਲਟੀਮੇਟਲੀ ਇੰਪੈਕਟ ਕਰੂਗਾ ਉੱਥੇ। ਜਿੱਦਾਂ ਦਾ ਮੀਂਹ ਪਊਗਾ, that has to be seen, ਕਿਉਂਕਿ ਉਹ ਫਿਰ ਅਲਟੀਮੇਟਲੀ ਨੀਚੇ ਹੀ ਪਾਣੀ ਆਉਂਦਾ ਸਾਡਾ, ਚਾਹੇ ਉਹ ਸਤਲੁਜ ਹੈ, ਚਾਹੇ ਬਿਆਸ ਨਦੀ ਹੈ ਜਾਂ ਹੋਰ ਵੀ ਜਿੰਨੇ ਨਾਲੇ ਵੀ ਹੁੰਦੇ ਆ ਛੋਟੇ, ਅੱਜ ਕੱਲ੍ਹ ਛੋਟੀ ਛੋਟੀਆਂ ਨਦੀਆਂ ਹੈਗੀਆਂ, ਉਹਨਾਂ 'ਚ ਵੀ ਉਫਾਨ ਆਉਂਦਾ, ਤਾਂ ਉਹ ਅਲਟੀਮੇਟਲੀ ਪਲੇਨਸ ਜਿਹੜੇ ਐਡਜੋਇਨਿੰਗ ਪਲੇਨ ਹੈ, ਉਹਨਾਂ ਨੂੰ ਅਸਰ ਕਰਦਾ। ਜਿੱਦਾਂ ਹਰਿਆਣਾ 'ਚ ਤੁਸੀਂ ਦੇਖਿਆ ਹੋਣਾ ਕਿ ਬੜੇ ਛੋਟੇ ਛੋਟੇ ਟ੍ਰਿਬਿਊਟਰੀ ਹੁੰਦੀਆਂ, ਯਮੁਨਾ ਵੀ ਹੈਗੀ ਹੈ, ਤਾਂ ਜਿੱਥੇ ਇੱਥੇ ਅਗਰ ਪਹਾੜਾਂ 'ਚ ਮੀਂਹ ਪਊਗਾ ਤਾਂ ਡੈਫੀਨੇਟਲੀ ਕੁਛ ਏਰੀਏ ਇੰਪੈਕਟਡ ਹੋਣਗੇ।
26 ਤੋਂ ਬਾਅਦ ਕਿੰਨੇ ਦਿਨਾਂ ਦੀ ਸੰਭਾਵਨਾ ਹੈ ਕਿ 26 ਤੋਂ ਬਾਅਦ ਕਿੰਨੇ ਦਿਨ ਤੱਕ ਬਾਰਿਸ਼ ਰਹੇਗੀ ਜਾਂ ਮੌਸਮ ਕਿਵੇਂ ਦਾ ਰਹੇਗਾ?
ਦੇਖੋ, ਬਾਰਿਸ਼ਾਂ ਕੰਟੀਨਿਊ ਕਰੂੰਗੀਆਂ ਇਸ ਸਾਲ। 26 ਤਰੀਕ ਤੋਂ ਬਾਅਦ ਵੀ 3-4 ਦਿਨ ਮੀਂਹ ਹੈ ਕੰਟੀਨਿਊ, ਵਿੱਚ ਵਿੱਚ ਬਾਰਿਸ਼ਾਂ ਪਊਗੀਆਂ, ਕਿਉਂਕਿ ਇਸ ਸਾਲ ਦਾ ਜਿਹੜਾ ਮੌਨਸੂਨ ਹੈਗਾ ਉਹ ਬੜਾ ਰਿਦਮੈਟਿਕ ਹੈ, ਬਹੁਤ ਚੰਗਾ ਮੌਨਸੂਨ ਹੈਗਾ।
ਕੰਟੀਨਿਊ।
ਕੋਈ ਇੱਦਾਂ ਵੀ ਨਹੀਂ ਹੈਗਾ ਕਿ ਬਹੁਤ ਹੀ ਤੇਜ਼ ਮੀਂਹ ਪੈ ਰਿਹਾ ਕੋਈ ਇੱਦਾਂ। It's not like that, it's very sort of a organized monsoon ਜਿੱਦਾਂ ਤੁਸੀਂ ਕਹਿੰਦੇ ਹੈ, ਤੇ ਉਸ ਤਰ੍ਹਾਂ ਨੇ ਮੀਂਹ ਵੀ ਚੰਗਾ ਹੈ। It's beneficial also, ਬਹੁਤ ਫਾਇਦਾ ਵੀ ਨਾ ਕਿਸਾਨਾਂ ਨੂੰ ਫਾਇਦਾ ਦੇ ਸਕਦੇ ਹੈ, ਪਾਣੀ ਦਾ ਸੇਵ, ਆਪਾਂ ਪਾਣੀ ਨੂੰ ਸੇਵ ਵੀ ਕਰ ਸਕਦੇ ਹਾਂ, ਬਿਜਲੀ ਬਚਾ ਸਕਦੇ ਹਾਂ। So we can do many things actually.
ਇੱਕ ਮੈਂ ਕਹਿੰਦਾ ਛੋਟੀ ਤਸਵੀਰ ਦਿਖਾਓਗੇ ਕਿ ਡਾਕਟਰ ਸਾਹਿਬ, ਕਿਵੇਂ ਅਨੁਮਾਨ ਲਗਾਇਆ ਜਾਂਦਾ ਹੈ ਕਿ ਜਦੋਂ ਤੁਸੀਂ ਦੇਖਦੇ ਹੋ ਕਿ ਹਾਂ ਕਿਸ ਤਰੀਕੇ ਰਾਹੀਂ ਕਿਹੜੇ ਕਿਹੜੇ ਜ਼ਿਲ੍ਹੇ 'ਚ ਪੈਣੀ ਹੈ ਤਸਵੀਰ, ਮੈਂ ਕਹਿੰਦਾ।
ਦੇਖੋ, ਇਹ ਸਾਡੇ ਕੰਪਿਊਟਰਾਈਜ਼ਡ ਸਿਸਟਮ ਹੁੰਦੇ ਸਾਰੇ।
ਠੀਕ ਹੈ ਜੀ।
ਤੋ ਸੁਪਰ ਕੰਪਿਊਟਰ ਤੋਂ ਕੰਪਿਊਟ ਹੁੰਦੇ, ਜਿੱਦਾਂ ਇਹ ਜਿਹੜਾ ਹੈਗਾ, ਇਹ ਸਾਡੇ ਸਕੇਲ ਹੁੰਦੇ ਆ ਕਿ ਕਿੰਨਾ ਮੀਂਹ ਐਕਸਪੈਕਟਡ ਹੁੰਦਾ, ਤਾਂ ਕਲਰ ਜਿੱਦਾਂ ਵੀ ਹੁੰਦੇ ਆ ਸਾਡੇ ਨਾ, ਉਹ ਇੰਡੀਕੇਟ ਕਰਦੇ ਕਿ ਜਿੱਦਾਂ ਹੀ ਕਲਰ ਸਾਡੇ ਇੰਟੈਂਸ ਹੁੰਦੇ ਆ, ਜਿੱਦਾਂ ਰੈੱਡ ਕਲਰ ਹੁੰਦਾ ਹੈ ਤਾਂ ਜ਼ਿਆਦਾ ਮੀਂਹ ਪੈਣ ਦੇ ਚਾਂਸਿਸ ਹੈਗੇ ਹੈ।
ਜ਼ਿਆਦਾ ਮੀਂਹ ਪੈਣ ਦੇ ਚਾਂਸਸ ਨੇ।
ਉਹ ਤੋਂ ਫਿਰ ਬਲੂ ਹੋਗਾ ਤਾਂ ਉਹਦਾ ਘੱਟ, ਫਿਰ ਗ੍ਰੀਨ ਹੋਗਾ ਤਾਂ ਉਹ ਤੋਂ ਹੋਰ ਘੱਟ, ਫਿਰ ਸਿਮਿਲਰਲੀ ਜਿਹੜਾ ਹੈਗਾ ਯੈਲੋ ਜਿਹੜਾ ਹੁੰਦਾ ਉਹ ਕਾਫੀ ਘੱਟ ਹੁੰਦਾ ਹੈ। ਤਾਂ ਉਹਦੇ ਹਿਸਾਬ ਨਾਲ ਹੁਣ ਦੇਖੋ, ਤੁਸੀਂ ਦੇਖੋ ਪੰਜਾਬ ਹਰਿਆਣਾ ਵਿੱਚ ਚਾਂਸਿਸ ਹੈਗੇ, ਲੇਕਿਨ ਮੋਡਰੇਟ ਟੂ ਹੈਵੀ ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਚਾਂਸਿਸ ਹੈਗੇ ਹੈ, ਠੀਕ ਹੈ ਜੀ।
ਜਿਹੜੀ ਡਾਕਟਰ ਸਾਹਿਬ ਫੋਰਕਾਸਟਿੰਗ ਕਰਦੇ ਹੋ, ਇਹ ਡੇਲੀ ਟੂ ਡੇਲੀ ਕਰਦੇ ਹੋ ਜਾਂ ਕਈ ਦਿਨਾਂ ਦਾ ਪਤਾ ਕਿਵੇਂ ਅਨੁਮਾਨ ਲਗਾਉਂਦੇ ਹੋ ਇਹਦੇ ਤੇ?
ਨਹੀਂ, ਦੇਖੋ, ਇਹ ਪਤਾ ਕੀ ਹੈ ਕਿ ਅਪਡੇਸ਼ਨ ਤਾਂ ਮਾਡਲਿੰਗ 'ਚ ਕਿਉਂਕਿ ਡਾਟਾ ਜਿਹੜਾ ਹੋਗਾ ਡੇਲੀ ਜਾਂਦਾ ਹੁੰਦਾ, ਲੇਕਿਨ ਪ੍ਰੈਡਿਕਸ਼ਨ ਜਿਹੜੀ ਹੁੰਦੀ ਉਹ 10 ਦਿਨ ਦੀ ਵੀ ਹੁੰਦੀ ਹੈ ਅਤੇ 15 ਦਿਨ ਦੀ ਵੀ ਹੁੰਦੀ ਹੈ, ਮਹੀਨੇ ਦੀ ਵੀ ਹੁੰਦੀ ਹੈ ਅਤੇ 4 ਮਹੀਨੇ ਦੀ ਵੀ ਹੁੰਦੀ ਹੈ।
ਠੀਕ ਹੈ।
ਉਹ ਸਾਰੀਆਂ ਪ੍ਰੈਡਿਕਸ਼ਨਾਂ ਜਿਹੜੀਆਂ ਹੁੰਦੀਆਂ ਸਾਡੀ, ਫਿਰ 6 ਘੰਟੇ ਦੀ ਵੀ ਆਪਾਂ ਦਿੰਦੇ, ਨਾਓਕਾਸਟ ਦਿੰਦੇ ਹਾਂ। ਉਹ ਪ੍ਰੈਡਿਕਸ਼ਨਾਂ ਵੱਖਰੀਆਂ ਵੱਖਰੀਆਂ ਹੁੰਦੀਆਂ, ਲੇਕਿਨ ਜਿਹੜਾ ਅਪਡੇਸ਼ਨ ਹੈਗੀ ਹੈ, ਕਿਉਂਕਿ ਡਾਟਾ ਜਿਹੜਾ ਹੈਗਾ, ਜਿਹੜਾ ਅੱਜ ਸਿਚੁਏਸ਼ਨ ਹੈਗੀ ਉਹ ਕੱਲ੍ਹ ਨੂੰ ਚੇਂਜ ਵੀ ਹੋ ਸਕਦੀ ਹੈ। ਉਹ ਫਿਰ ਅਪਡੇਟ ਆਪਾਂ ਜ਼ਰੂਰ ਕਰਦੇ ਹਾਂ ਡੇਲੀ ਬੇਸਿਸ 'ਤੇ, ਡੇਲੀ ਜਿਹੜਾ ਹੈ ਮਾਡਲ ਆਪਾਂ ਰਨ ਕਰਦੇ ਹਾਂ।
ਜਿਹੜੀ ਬਾਰਿਸ਼ 26 ਤੋਂ ਬਾਅਦ ਰਹਿਣ ਵਾਲੀ ਹੈ, ਉਹ ਕਿੰਨੀ ਜ਼ਿਆਦਾ ਤੀਬਰਤਾ ਨਾਲ ਹੋਏਗੀ ਜਾਂ ਨਾਰਮਲ ਹੀ ਹੋਏਗੀ? ਲੋਕਾਂ ਨੂੰ ਕੋਈ ਮਤਲਬ ਅਲਰਟ ਰਹਿਣ ਦੀ ਲੋੜ ਹੈ ਜਾਂ ਕਿ ਨਾਰਮਲ ਹੈ?
ਨਹੀਂ, ਹੈਵੀ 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 ਰੇਨਫਾਲ ਦੇ ਵੀ ਚਾਂਸਿਸ ਹੈ ਉਹਦੇ ਵਿੱਚ, ਲੇਕਿਨ ਬਹੁਤ ਬਹੁਤ ਹੈਵੀ ਨਹੀਂ, ਲੇਕਿਨ ਮੋਡਰੇਟ ਟੂ ਹੈਵੀ ਰੇਨ ਦੇ ਚਾਂਸਿਸ ਉਸ ਟਾਈਮ 'ਚ ਵੀ ਹੈ।
ਸੋ ਬਿਲਕੁਲ ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਹੈ, ਬਾਰਿਸ਼ ਪੈ ਰਹੀ ਹੈ, ਤੇ ਉੱਥੇ ਹੀ ਲੋਕਾਂ ਨੂੰ ਬਾਰਿਸ਼ ਦੀ ਜਿਹੜੀ ਚੇਤਾਵਨੀ ਹੈ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਹੈ ਕਿ ਅਲਰਟ ਵੀ ਰਹਿਣ, ਕਿਉਂਕਿ ਬਹੁਤ ਜ਼ਿਆਦਾ ਤਾਂ ਨਹੀਂ, ਲੇਕਿਨ ਜਦੋਂ ਬਾਰਿਸ਼ ਹੁੰਦੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਹੈ, ਜੋ ਕੰਮ ਧੰਦੇ ਬਾਹਰ ਦੇ ਜਾਣ ਵਾਲੇ ਹੁੰਦੇ ਨੇ ਉਹ ਵੀ ਪ੍ਰਭਾਵਿਤ ਹੁੰਦੇ ਨੇ। ਸੋ ਲੋਕਾਂ ਲਈ ਇਹ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਘੱਟ ਤੋਂ ਘੱਟ ਤੁਸੀਂ ਬਾਹਰ ਦਾ ਜਿਹੜਾ ਕੰਮ ਹੈ ਉਹ ਵੀ ਤਰੀਕੇ ਨਾਲ ਕਰੋ। ਅਤੇ ਉੱਥੇ ਦੂਜੇ ਪਾਸੇ ਦੇਖਿਆ ਗਿਆ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੇਗੀ, ਅਤੇ ਜਿਵੇਂ ਕਿ ਮੌਸਮ ਵਿਭਾਗ ਦੇ ਡਾਇਰੈਕਟਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਵਿਭਾਗ ਜਿਹੜਾ ਇਸ ਤਰ੍ਹਾਂ ਦਾ ਰਹਿਣ ਵਾਲਾ ਮੌਸਮ ਹੈ ਉਹ ਲਗਾਤਾਰ ਕਿਤੇ ਨਾ ਕਿਤੇ ਠੰਡਕ ਬਣੀ ਰਹੂਗੀ, ਬਾਰਿਸ਼ ਕੁਝ ਦਿਨ ਪੈ ਗਈ, ਕੁਝ ਦਿਨ ਹਟ ਗਈ, ਕੁਝ ਦਿਨ ਪੈ ਗਈ, ਇੱਦਾਂ ਦਾ ਮੌਸਮ ਬਣਿਆ ਰਹੇਗਾ ਅਤੇ ਲੋਕਾਂ ਨੂੰ ਰਾਹਤ ਮਿਲਦੀ ਰਹੇਗੀ, ਕਿਉਂਕਿ ਇਸ ਵਾਰ ਦਾ ਜਿਹੜਾ ਸਾਵਣ ਹੈ ਲੈ ਕੇ ਆ ਰਿਹਾ ਬਾਰਿਸ਼, ਉਸ ਤਰੀਕੇ ਰਾਹੀਂ ਬਾਰਿਸ਼ ਪੈ ਰਹੀ ਹੈ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਹੋ ਰਹੀ ਬਾਰਿਸ਼ ਉਹ ਪੰਜਾਬ 'ਤੇ ਪ੍ਰਭਾਵ ਕਰੂਗੀ ਅਤੇ ਪੰਜਾਬ ਦੇ ਕੁਝ ਜ਼ਿਲ੍ਹੇ ਜਿਹੜੇ ਗੁਰਦਾਸਪੁਰ, ਪਠਾਨਕੋਟ, ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਬਾਰਿਸ਼ ਹੈ ਲਗਾਤਾਰ ਪੈਂਦੀ ਰਹੇਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਨਰਿੰਦਰ ਨਾਲ ਪ੍ਰਿੰਸ ਗਰਗ, Dainik Savera ਟੀਵੀ।